ਬਹੁਤ ਵੱਡੀ ਖਬਰ, DIG ਭੁੱਲਰ ਦੀ CBI ਨੂੰ ਮਿਲੀ ਹੋਰ ਕਰੋੜਾਂ ਦੀ ਪ੍ਰਾਪਰਟੀ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਸੀਬੀਆਈ ਤੋਂ ਬਾਅਦ ਈਡੀ ਨੇ DIG ਭੁੱਲਰ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਹੈ। ਪਰਚਾ ਕਿਉਂ ਦਰਜ ਕੀਤਾ, ਕੀ ਕੁਝ ਲੱਭਿਆ ਹੈ, ਨਾਲ ਹੀ DIG ਭੁੱਲਰ ਦਾ ਨਵਾਂ ਕ੍ਰਿਸ਼ਨੂ ਕੌਣ?
ਤਿੰਨ ਸੌ ਤੇ ਪਲੱਸ ਢਾਈ ਸੌ, ਸਾਢੇ ਪੰਜ ਸੌ ਕਰੋੜ ਦੀ ਤੇ ਇਹ ਪ੍ਰਾਪਰਟੀ ਬਣਦੀ ਹੈਗੀ। ਤੇ ਜਦੋਂ ਇਸ ਮਸਲੇ ਦੇ ਵਿੱਚ ਈਡੀ ਨੂੰ ਪਤਾ ਲੱਗਾ ਕਿ ਜਿਹੜੀ ਸੀਬੀਆਈ ਕੋਲ ਦਸਤਾਵੇਜ਼ ਪਹੁੰਚੇ ਨੇ ਉਹ ਕਰੋੜਾਂ ਦੇ, ਤੇ ਲਾਜ਼ਮੀ ਤੌਰ ਤੇ ਕਾਨੂੰਨ ਮੁਤਾਬਕ ਈਡੀ ਦੀ ਐਂਟਰੀ ਹੋ ਜਾਂਦੀ ਹੈ ਜਦੋਂ ਕਰਪਸ਼ਨ ਦਾ ਜਾਂ ਡੀਏ ਦਾ ਕੇਸ ਬਣਦਾ ਹੈਗਾ। ਇੱਕ ਡਿਪਟੀ ਡਾਇਰੈਕਟਰ ਲੈਵਲ ਦੀ ਇੱਕ ਲੇਡੀ ਆਫੀਸਰ ਨੂੰ ਇਹਦਾ ਆਈਓ ਲਾਇਆ ਗਿਆ ਹੈਗਾ। ਹੁਣ ਉਹਦੀ ਨਿਗਰਾਨੀ ਦੇ ਹੇਠ ਇਹ ਸਾਰੀ ਈਡੀ ਦੀ ਜਿਹੜੀ ਪੜਤਾਲ ਹੋਏਗੀ।
ਭੁੱਲਰ ਸਾਹਿਬ, ਅਸੀਂ ਬੜੇ ਦਿਨਾਂ ਤੋਂ ਗੱਲ ਕਰ ਰਹੇ ਸੀਗੇ, ਸੀਬੀਆਈ ਦੀ ਐਂਟਰੀ ਤੇ ਹੋ ਗਈ ਹੈ, ਇਨਕਮ ਟੈਕਸ ਤੇ ਈਡੀ ਦੀ ਵੀ ਐਂਟਰੀ ਕਦੀ ਵੀ ਹੋ ਸਕਦੀ ਹੈ, ਪਰ ਉਹੀ ਗੱਲ ਸੱਚ ਹੋਈ। ਈਡੀ ਨੇ ਭੁੱਲਰ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ, ਉਹ ਆਧਾਰ ਕੀ ਉਸ ਗੱਲ ਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੀਬੀਆਈ ਤੋਂ ਬਾਅਦ ਈਡੀ ਦੀ ਐਂਟਰੀ ਲਾਜ਼ਮੀ ਹੋਣੀ ਸੀ, ਕਿਉਂਕਿ ਬਹੁਤ ਹੀ ਹਾਈ ਪ੍ਰੋਫਾਈਲ ਕੇਸ ਹੈ ਕਿ ਇੱਕ ਆਈਪੀਐਸ ਆਫੀਸਰ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜਿਆ ਤੇ ਉਸ ਤੋਂ ਬਾਅਦ ਗੱਲ ਉਹਨਾਂ ਦੀ ਪ੍ਰਾਪਰਟੀ ਤੇ ਪਹੁੰਚ ਗਈ। ਪ੍ਰਾਪਰਟੀ ਵੀ ਦੱਸੀ ਜਾ ਰਹੀ ਹੈ ਕਰੋੜਾਂ ਦੀ, ਕਿਉਂਕਿ ਜਿਹੜੇ ਸੀਬੀਆਈ ਨੇ ਜਿਹੜੇ ਦਸਤਾਵੇਜ਼ ਦਿੱਤੇ ਨੇ ਉਹਦੇ 'ਚ ਉਹਨਾਂ ਨੇ ਡੇਢ ਸੌ ਕਿੱਲਾ ਜਿਹੜੀ ਆ ਜ਼ਮੀਨ ਦਾ ਜ਼ਿਕਰ ਕੀਤਾ ਹੈਗਾ। ਹੁਣ ਡੇਢ ਸੌ ਕਿੱਲੇ ਨੂੰ ਆਪਾਂ ਦੋ ਕਰੋੜ ਦੇ ਨਾਲ ਗੁਣਾ ਕਰ ਲਓ। ਅੱਜ ਪੰਜਾਬ ਦੇ ਵਿੱਚ ਹਾਈਵੇ ਜਾਂ ਕਿਤੇ ਵੀ ਦੋ ਕਰੋੜ ਤੋਂ ਕਿੱਲਾ ਘੱਟ ਨਹੀਂ ਆ, ਤੇ ਉਹ ਡੇਢ ਸੌ ਤਿੰਨ ਸੌ ਕਰੋੜ ਰੁਪਏ ਦੀ ਤੇ ਜ਼ਮੀਨ ਜਿਹੜੀ ਆ ਦੱਸੀ ਜਾ ਬਣਦੀ ਆ। ਫਿਰ ਉਹਨਾਂ ਦੇ ਪੰਜਾਹ ਫਲੈਟ ਦਾ ਜ਼ਿਕਰ ਕੀਤਾ ਗਿਆ, ਕਿਉਂਕਿ ਜਦੋਂ ਪੰਜਾਬ ਵਿਜੀਲੈਂਸ ਬਿਊਰੋ ਨੇ ਵੀਹ ਦੁਕਾਨਾਂ ਦੀ ਗੱਲ ਕੀਤੀ ਜਾਂ ਤੇ ਉਸ ਤੋਂ ਬਾਅਦ ਸੀਬੀਆਈ ਕਹਿੰਦੀ ਵੀਹ ਨਹੀਂ ਪੰਜਾਹ ਵਾ। ਹੁਣ ਪੰਜਾਹ ਦੁਕਾਨਾਂ ਜਾਂ ਫਲੈਟ ਆ, ਜੇ ਫਲੈਟਾਂ ਦੀ ਗੱਲ ਕੀਤੀ ਜਾਵੇ ਤਾਂ ਐਵਰੇਜ ਜੇ ਪੰਜਾਹ ਲੱਖ ਦਾ ਵੀ ਦੱਸਿਆ ਤੇ ਢਾਈ ਸੌ ਕਰੋੜ ਰੁਪਈਆ ਇਹ ਹੋ ਗਿਆ। ਤਿੰਨ ਸੌ ਤੇ ਪਲੱਸ ਢਾਈ ਸੌ, ਸਾਢੇ ਪੰਜ ਸੌ ਕਰੋੜ ਦੀ ਤੇ ਇਹ ਪ੍ਰਾਪਰਟੀ ਬਣਦੀ ਹੈਗੀ। ਤੇ ਜਦੋਂ ਇਸ ਮਸਲੇ ਦੇ ਵਿੱਚ ਈਡੀ ਨੂੰ ਪਤਾ ਲੱਗਾ ਕਿ ਜਿਹੜੀ ਸੀਬੀਆਈ ਕੋਲ ਦਸਤਾਵੇਜ਼ ਪਹੁੰਚੇ ਨੇ ਉਹ ਕਰੋੜਾਂ ਦੇ, ਤੇ ਲਾਜ਼ਮੀ ਤੌਰ ਤੇ ਕਾਨੂੰਨ ਮੁਤਾਬਕ ਈਡੀ ਦੀ ਐਂਟਰੀ ਹੋ ਜਾਂਦੀ ਹੈ ਜਦੋਂ ਕਰਪਸ਼ਨ ਦਾ ਜਾਂ ਡੀਏ ਦਾ ਕੇਸ ਬਣਦਾ ਹੈਗਾ। ਹਰਚਰਨ ਸਿੰਘ ਭੁੱਲਰ ਕੋਈ ਨਵਾਂ ਕੇਸ ਨਹੀਂ ਹੈ ਕਿ ਈਡੀ ਦੀ ਐਂਟਰੀ ਹੋਏ। ਉਸ ਤੋਂ ਪਹਿਲਾਂ ਪੰਜਾਬ ਦੇ ਜਿੰਨੇ ਵੀ ਕਾਂਗਰਸ ਪਾਰਟੀ ਦੇ ਲੀਡਰ ਫੜੇ ਗਏ ਸੀ, ਭਗਵੰਤ ਮਾਨ ਦੀ ਸਰਕਾਰ ਨੇ ਫੜੇ ਸੀ, ਚਾਹੇ ਉਹਦੇ 'ਚ ਸਾਧੂ ਸਿੰਘ ਧਰਮਸੋਤ, ਚਾਹੇ ਉਹਦੇ 'ਚ ਜਿਹੜੇ ਆਪਣੇ ਉਹਨਾਂ ਦਾ ਸੁੰਦਰ ਸ਼ਾਮ ਅਰੋੜਾ ਹੋ ਗਏ ਜਾਂ ਭਰਤ ਭੂਸ਼ਣ ਆਸ਼ੂ ਜਾਂ ਹੋਰ ਵੀ ਲੋਕ, ਈਡੀ ਦੀ ਐਂਟਰੀ ਲਾਜ਼ਮੀ ਤੌਰ ਤੇ ਹੋ ਜਾਂਦੀ ਹੈ। ਤੇ ਇਸ ਕਰਕੇ ਇਹ ਕਰਪਸ਼ਨ ਦਾ ਕੇਸ ਵੀ ਤੇ ਡੀਏ ਦਾ ਕੇਸ ਵੀ, ਇਸ ਕਰਕੇ ਈਡੀ ਦੀ ਐਂਟਰੀ ਹੋ ਗਈ। ਹੁਣ ਜਿਵੇਂ ਪੁਲਿਸ ਕਿਸੇ ਨੂੰ ਆਪਾਂ ਸ਼ਿਕਾਇਤ ਦਿੰਦੇ, ਪਹਿਲੀ ਹੁੰਦੀ ਡੀਡੀਆਰ ਕੱਟੀ ਜਾਂਦੀ ਹੈ ਨਾ, ਸ਼ਿਕਾਇਤ ਦਿੱਤੀ, ਫਿਰ ਇੱਕ ਐਫ ਆਈ ਆਰ ਹੁੰਦੀ ਹੈ, ਫਸਟ ਹੈਂਡ ਇਨਫੋਰਮੇਸ਼ਨ ਹੈ ਨਾ।
ਤੇ ਜਦੋਂ ਈਡੀ ਦੀ ਐਂਟਰੀ ਹੁੰਦੀ, ਉਹਨੂੰ ਈ ਸੀ I R ਕਹਿੰਦੇ ਹੈਗੇ ਨੇ। ਤੇ ਇਸ ਕੇਸ ਦੇ ਵਿੱਚ ਈ ਸੀ ਜਿਹੜੀ E C I R E D ਨੇ ਕੱਟ ਦਿੱਤੀ ਹੈਗੀ ਆ ਔਰ ਇੱਕ ਡਿਪਟੀ ਡਾਇਰੈਕਟਰ ਲੈਵਲ ਦੀ ਇੱਕ ਲੇਡੀ ਆਫੀਸਰ ਨੂੰ ਇਹਦਾ ਆਈਓ ਲਾਇਆ ਗਿਆ ਹੈਗਾ। ਹੁਣ ਉਹਦੀ ਨਿਗਰਾਨੀ ਦੇ ਹੇਠ ਇਹ ਸਾਰੀ ਈਡੀ ਦੀ ਜਿਹੜੀ ਪੜਤਾਲ ਹੋਏਗੀ। E C I R ਦਾ ਮਤਲਬ ਹੈਗਾ ਕਿ ਇਨੀਸ਼ੀਅਲੀ ਤੌਰ ਤੇ ਈਡੀ ਨੇ ਵੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈਗੀ ਆ। ਜੋ ਦਸਤਾਵੇਜ਼ ਜਿਹੜੇ ਸੀਬੀਆਈ ਕੋਲ ਆ, ਉਹ ਈਡੀ ਨੂੰ ਇਸ ਐਫ ਆਈ ਆਰ ਦੇ ਤਹਿਤ ਦੇਣੇ ਜ਼ਰੂਰੀ ਬਣ ਗਏ ਨੇ। ਜਿਵੇਂ ਉਸ ਕੇਸ ਦੇ ਵਿੱਚ ਸੀਏ ਦੇ ਕੇਸ, ਜਿਹੜਾ ਕਰਪਸ਼ਨ ਐਕਟ ਦੇ ਤਹਿਤ ਹਰਚੰਦ ਸਿੰਘ ਭੁੱਲਰ ਹੋਣਾਂ ਦੇ ਖਿਲਾਫ ਕੇਸ ਰਜਿਸਟਰਡ ਕੀਤਾ ਗਿਆ, ਉਹ ਇੱਕ ਇੰਸਪੈਕਟਰ ਰੈਂਕ ਦੇ ਅਧਿਕਾਰੀ ਸੋਨਲ ਮਿਸ਼ਰਾ ਉਹਦੀ ਜਾਂਚ ਕਰ ਰਹੇ ਨੇ। ਤੇ ਜਿਹੜਾ ਡੀਏ ਦਾ ਕੇਸ ਆ, ਡੀਏ ਦਾ ਕੇਸ ਡੀਐਸਪੀ ਰੈਂਕ ਦੇ ਇੱਕ ਸੀਬੀਆਈ ਦੇ ਆਫੀਸਰ ਕੁਲਦੀਪ ਸਿੰਘ ਜਿਹੜੀ ਆ ਉਹ ਪੜਤਾਲ ਕਰ ਰਹੇ ਨੇ। ਹੁਣ ਈਡੀ ਦਾ ਜਿਹੜਾ ਕੇਸ ਆ, ਜਿਹੜੀ ਈਡੀ ਨੇ, ਇਨਫੋਰਸਮੈਂਟ ਡਾਇਰੈਕਟੋਰੇਟ ਨੇ ਈ ਸੀ I R ਕੱਟ ਦਿੱਤੀ ਆ, ਉਹਦੀ ਇੱਕ ਡਿਪਟੀ ਡਾਇਰੈਕਟਰ ਲੈਵਲ ਦੀ ਜਿਹੜੀ ਆਫੀਸਰ ਆ, ਉਹ ਉਹਦੀ ਜਿਹੜੀ ਆ ਕੇਸ ਦੀ ਜਿਹੜੀ ਆ ਪੂਰੀ ਇਨਵੈਸਟੀਗੇਸ਼ਨ ਕਰੇਗੀ। ਇਹ ਮੋਸਟਲੀ ਜਿਹੜੇ ਇੰਡੀਅਨ ਰੈਵਨਿਊ ਸਰਵਿਸ ਦੇ ਜਿਹੜੇ ਅਧਿਕਾਰੀ ਹੁੰਦੇ, I R S ਜਿਹਨੂੰ ਆਪਾਂ ਕਹਿੰਦੇ, ਉਹ ਹੁੰਦੇ ਨੇ। ਉਹਨਾਂ ਦੀ ਜਿਹੜੀ ਇਹ ਕਾਰਵਾਈ ਸ਼ੁਰੂ ਹੋ ਗਈ ਹੈ। ਹੁਣ ਜਦੋਂ ਈ ਸੀ ਆਰ ਕੱਟੀ ਜਾਂਦੀ ਹੈ, ਉਦੋਂ ਸਟਾਰਟ ਹੈ ਕਿ ਈਡੀ ਦੀ ਐਂਟਰੀ ਹੋ ਚੁੱਕੀ। ਹੁਣ ਈ ਸੀ I R ਨੂੰ ਕੀ ਕਹਿੰਦੇ ਆਪਾਂ, ਜਿੱਦਾਂ ਐਫ ਆਈ ਆਰ ਹੋ ਗਿਆ ਤੇ ਈ ਸੀ I R ਜਿਹੜਾ ਈਡੀ 'ਚ ਕੀ ਕਹਿੰਦੇ ਨੇ? ਇਨਫੋਰਸਮੈਂਟ ਕੇਸ ਇਨਫੋਰਮੇਸ਼ਨ ਰਿਪੋਰਟ, ਜਿਹਦਾ ਮਤਲਬ ਹੈ ਕਿ which is an internal document used by India Enforcement Directorate to begin an investigation into suspected money laundering under the P M L A। ਮਤਲਬ ਇਹ ਜਿਹੜਾ ਇਨਫੋਰਸਮੈਂਟ ਕੇਸ ਇਨਫੋਰਮੇਸ਼ਨ ਰਿਪੋਰਟ ਆ, ਈ ਸੀ I R, ਇਹਦਾ ਮਤਲਬ ਹੈ ਕਿ ਇਹ ਈਡੀ ਦੀ ਇੱਕ ਪ੍ਰਾਇਮਰੀ ਜਿਹੜੀ ਆ ਇੰਟਰਨ ਜਿਹੜੀ ਆ ਇੰਟਰਨਲ ਜਿਹੜੀ ਪ੍ਰੋਸੈਸ ਸ਼ੁਰੂ ਹੋ ਜਾਂਦਾ ਕਿ ਇਸ ਜਿਹੜਾ ਪੀ ਐਮ ਐਲ, ਜਿਹੜਾ ਪ੍ਰੀਵੈਂਸ਼ਨ ਮਨੀ ਲਾਂਡਰਿੰਗ ਐਕਟ ਆ, ਉਹਦੇ ਤਹਿਤ ਜਿਹੜੀ ਇਹਦੀ ਜਿਹੜੀ ਕਾਰਵਾਈ ਹੋ ਜਾਂਦੀ ਹੈ ਸ਼ੁਰੂ। ਇਸ ਕਰਕੇ ਮਤਲਬ ਈਡੀ ਦੀ ਐਂਟਰੀ ਇਸ ਕੇਸ ਦੇ ਵਿੱਚ ਹੋ ਚੁੱਕੀ ਹੈ ਔਰ ਡਿਪਟੀ ਡਾਇਰੈਕਟਰ ਦੀ ਇੱਕ ਲੇਡੀ ਆਫੀਸਰ ਨੂੰ ਇਹ ਜ਼ਿੰਮਾ ਦੇ ਦਿੱਤਾ ਗਿਆ ਕਿ ਤੁਸੀਂ ਇਸ ਕੇਸ ਦੀ ਜਿਹੜੀ ਆ ਹੁਣ ਪੈਰਵਾਈ ਕਰੋ ਕਿ ਇਹਦੇ 'ਚ ਇਸ ਕੇਸ ਦੇ ਵਿੱਚ ਕੀ ਬਾਹਰੋਂ ਇਨਵੈਸਟਮੈਂਟ ਜਾਂ ਇੱਧਰੋਂ ਇਨਵੈਸਟਮੈਂਟ ਜਾਂ ਉੱਧਰੋਂ ਪੈਸਾ ਜਾਂ ਇੱਧਰੋਂ ਪੈਸਾ ਗਿਆ ਕਿ ਨਹੀਂ ਗਿਆ। ਉਹ ਉਸ ਉਸ ਜਿਹੜਾ ਵਾ ਇਸ ਕੇਸ ਦੀ ਜਿਹੜੀ ਪੜਤਾਲ ਕਰਨ ਵਾਸਤੇ ਹੁਣ ਈਡੀ ਦੀ ਜਿਹੜੀ ਐਂਟਰੀ ਹੋ ਚੁੱਕੀ ਆ। ਤੇ ਖਾਸ ਕਰਕੇ ਇਹ ਜਿਹੜੀ ਜਿਵੇਂ ਆਪਾਂ ਫਸਟ ਇਨਫੋਰਮੇਸ਼ਨ ਰਿਪੋਰਟ ਕਹਿੰਦੇ ਆ ਪੁਲਿਸ ਕੇਸ ਦੇ ਵਿੱਚ, ਇਹਦੇ 'ਚ ਈ ਸੀ I R ਮਤਲਬ ਵੀ ਮੋਟੇ ਰੂਪ ਦੇ ਵਿੱਚ ਸਮਝਣਾ ਹੋਵੇ ਕਿ ਈਡੀ ਨੇ ਵੀ ਪਰਚਾ ਜਿਹੜਾ ਵਾ ਕੱਟ ਦਿੱਤਾ ਹੈਗਾ ਜਾਂ ਪਰਚਾ ਦਰਜ ਕਰ ਦਿੱਤਾ। ਹੁਣ ਹਾਲਾਂਕਿ ਉਹਨਾਂ ਨੇ ਆਪਣੇ ਲੈਵਲ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਹਲੇ ਸੀਬੀਆਈ ਦੀ ਵੀ ਚੱਲ ਰਹੀ ਹੈਗੀ ਹੈ ਤੇ ਸੀਬੀਆਈ ਨੇ ਹਲੇ ਚਲਾਨ ਪੰਦਰਾਂ ਸੋਲਾਂ ਤਰੀਕ ਦੇ ਆਸ-ਪਾਸ ਸੱਠ ਦਿਨ ਬਣਦੇ ਹੈਗੇ ਨੇ, ਉਦੋਂ ਸੀਬੀਆਈ ਨੂੰ ਚਲਾਨ ਵੀ ਪੇਸ਼ ਕਰਨਾ, ਕਿਉਂਕਿ ਟਾਈਮ ਬਾਉਂਡ ਹੁੰਦਾ ਸੱਠ ਦਿਨਾਂ ਦੇ ਵਿੱਚ ਵਿੱਚ। ਚਾਹੇ ਤੁਸੀਂ ਸੱਠਵੇਂ ਦਿਨ ਜਾ ਕੇ ਚਲਾਨ ਪੇਸ਼ ਕਰੋ, ਉਦੋਂ ਤੁਹਾਡੀ ਪੰਦਰਾਂ ਕਿ ਦਸੰਬਰ ਦੇ ਆਸ-ਪਾਸ ਜਿਹੜਾ ਵਾ ਦਿਨ ਬੰਦ ਹੈਗਾ ਤੇ ਉਹ ਸੀਬੀਆਈ ਨੇ ਜਿਹੜਾ ਚਲਾਨ ਪੇਸ਼ ਕਰ ਦੇਣਾ ਹਰਚੰਦ ਸਿੰਘ ਭੁੱਲਰ ਹੋਣਾਂ ਦੇ ਮਸਲੇ ਦੇ ਵਿੱਚ। ਤੇ ਹੁਣ ਜਿਵੇਂ ਸਾਰਿਆਂ ਨੂੰ ਪਤਾ ਕਿ ਹਰਚੰਦ ਸਿੰਘ ਭੁੱਲਰ ਹੋਣੀ ਜਿਹੜੇ ਨੇ ਇਸ ਟਾਈਮ ਉਹ ਜਿਹੜਾ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਆ। ਹਾਲਾਂਕਿ ਪਿਛਲੇ ਦਿਨ ਉਹਨਾਂ ਦੇ ਇੱਕ ਪਰਿਵਾਰਕ ਜੀ ਨੂੰ ਵੀ ਬੁਲਾਇਆ ਗਿਆ ਸੀ, ਮੈਂਬਰ ਨੂੰ ਵੀ ਬੁਲਾਇਆ ਗਿਆ ਸੀ, ਐਸ ਐਚ ਓ ਲੈਵਲ ਦੇ ਅਧਿਕਾਰੀ ਵੀ ਬੁਲਾਏ ਗਏ ਨੇ। ਪਰ ਜਦੋਂ ਈਡੀ ਦੀ ਐਂਟਰੀ ਹੋ ਜਾਂਦੀ ਆ, ਉਹ ਸਭ ਤੋਂ ਵੱਡੀ ਗੱਲ ਕਿ ਪ੍ਰਾਪਰਟੀ ਜਿਹੜੀ ਆ, ਜਿਹੜੀ ਅਸੈਸਮੈਂਟ ਕੀਤੀ ਜਾ ਰਹੀ, ਕਿਉਂਕਿ ਤਿੰਨ ਚਾਰ ਜ਼ਿਲ੍ਹਿਆਂ ਦੇ ਜਿਹੜੇ ਬਿਲਡਰ ਨੇ, ਬਹੁਤ ਵੱਡੇ ਬਿਲਡਰ, ਉਹਨਾਂ ਨੂੰ ਵੀ ਸਮਨਿੰਗ ਆ, ਉਹਨਾਂ ਦੇ ਵੀ ਇੱਕ ਇੱਕ ਕਰਕੇ ਉਹਨਾਂ ਦੀ ਵੀ ਪੇਸ਼ੀ ਹੋਏਗੀ। ਔਰ ਇਸ ਮਸਲੇ ਦੇ ਵਿੱਚ ਲਾਜ਼ਮੀ ਤੌਰ ਤੇ ਤਿੰਨ ਏਜੰਸੀਆਂ ਕੰਮ ਕਰ ਰਹੀਆਂ ਨੇ, ਸੀਬੀਆਈ ਵੀ ਕਰ ਰਹੀ ਹੈ, ਈਡੀ ਵੀ ਕਰ ਰਹੀ ਹੈ ਔਰ ਇਨਕਮ ਟੈਕਸ ਡਿਪਾਰਟਮੈਂਟ ਵੀ। ਔਰ ਸਿੱਧੀ ਇਹਦੀ ਨਿਗਰਾਨੀ ਹੁਣ ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ ਨੇ ਅਮਿਤ ਸ਼ਾਹ ਸਾਹਿਬ ਕਰ ਰਹੇ ਨੇ। ਔਰ ਜੁਆਇੰਟ ਇਨਵੈਸਟੀਗੇਸ਼ਨ ਟੀਮ ਵੀ ਇੱਕ ਤਿੰਨਾਂ ਏਜੰਸੀਆਂ ਦੇ ਅਫਸਰਾਂ ਦੀ ਵੀ ਇੱਕ ਬਣ ਚੁੱਕੀ ਹੈਗੀ ਆ, ਕਿਉਂਕਿ ਸੈਂਟਰ ਨੂੰ ਵੀ ਲੱਗਦਾ, ਸੈਂਟਰ ਮਤਲਬ ਜਾਂ ਬੀਜੇਪੀ ਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਵੀ ਟਾਰਗੇਟ ਹੋਏਗੀ, ਕਿ ਇੱਕ ਪੰਜਾਬ ਸਰਕਾਰ ਦਾ ਇੱਕ ਆਈਪੀਐਸ ਆਫੀਸਰ ਸੀਬੀਆਈ ਨੇ ਫੜਿਆ, ਜਿਹਨੂੰ ਬਚਾਉਣ ਦੀ ਖਾਤਰ ਵਿਜੀਲੈਂਸ ਨੇ ਬਥੇਰੇ ਹੱਥ ਪੈਰ ਮਾਰੇ ਹੈਗੇ ਨੇ। ਹਾਲਾਂਕਿ ਹਾਲੇ ਉਹਨਾਂ ਦਾ ਕੇਸ ਜਿਹੜਾ ਕੋਰਟ 'ਚ ਟਿਕਿਆ ਨਹੀਂ ਆ, ਪਰ ਉਹ ਦੁਬਾਰਾ ਉਹ ਕੋਸ਼ਿਸ਼ ਕਰਨਗੇ। ਔਰ ਉਧਰ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਸ ਮਸਲੇ ਦੇ ਵਿੱਚ ਹਰਚੰਦ ਸਿੰਘ ਭੁੱਲਰ ਵਾਸਤੇ ਹਾਈ ਕੋਰਟ ਦਾ ਦਰਵਾਜ਼ਾ ਵੀ ਖੁੱਲ੍ਹਿਆ। ਲੇਕਿਨ ਹੈ ਕਿ ਜਿੰਨਾ ਚਿਰ ਚਲਾਨ ਪੇਸ਼ ਨਹੀਂ ਹੁੰਦਾ, ਓਨਾ ਚਿਰ ਲੱਗਦਾ ਕਿ ਉਹਨਾਂ ਨੂੰ ਜ਼ਮਾਨਤ ਮਿਲਣੀ ਵੀ ਔਖੀ ਆ। ਜਦੋਂ ਇੱਕ ਵਾਰ ਚਲਾਨ ਪੇਸ਼ ਹੋ ਜੇ, ਇਹਦਾ ਮਤਲਬ ਹੁੰਦਾ ਕਿ ਏਜੰਸੀ ਨੇ ਸਭ ਕੁਝ ਪੁੰਨ ਨਿਸ਼ਾਨ ਕਰ ਲਈ ਆ, ਪੜਤਾਲ ਕਰ ਲਈ ਆ, ਇਨਵੈਸਟੀਗੇਸ਼ਨ ਹੋ ਚੁੱਕੀ ਹੈ, ਇੰਟਰੋਗੇਸ਼ਨ ਹੋ ਚੁੱਕੀ ਹੈ, ਤੇ ਫਿਰ ਜਿਹੜੀਆਂ ਅਦਾਲਤਾਂ ਨੇ ਉਹ ਫਿਰ ਜ਼ਮਾਨਤ ਦੇਣ ਤੋਂ ਗੁਰੇਜ਼ ਨਹੀਂ ਕਰਦੀਆਂ, ਕਿਉਂਕਿ ਜਦ ਚਲਾਨ ਪੇਸ਼ ਹੋ ਚੁੱਕਾ ਹੈਗਾ ਤੇ ਫਿਰ ਜਿਹੜਾ ਬੰਦਾ ਉਹਦਾ ਜ਼ਮਾਨਤ ਲੈਣ ਦਾ ਵੀ ਹੱਕ ਹੈਗਾ, ਕੇਸ ਅੱਗੇ ਫਿਰ ਚੱਲਦਾ ਰਹੂਗਾ। ਤੇ ਹੁਣ ਫਿਲਹਾਲ ਜਦੋਂ ਈਡੀ ਦੀ ਐਂਟਰੀ, ਈਡੀ ਦੇ ਜੋ ਜਾਣਕਾਰ ਦੱਸਦੇ ਨੇ ਕਿ ਈਡੀ ਦਾ ਕੇਸ ਜਾਂ ਈ ਸੀ ਆਰ ਕੱਟੀ ਗਈ ਹੈ, ਮਤਲਬ ਕੇਸ ਦਰਜ ਹੋ ਚੁੱਕਾ ਹੈਗਾ, ਇਹਦਾ ਮਤਲਬ ਹਰਚੰਦ ਸਿੰਘ ਭੁੱਲਰ ਜਾਂ ਉਹਨਾਂ ਦੇ ਜਿਹੜੇ ਹੋਰ ਜਿਹੜੇ ਬੰਦੇ ਨੇ ਨਾਲ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵੱਧ ਚੁੱਕੀਆਂ। ਸਿਰਫ ਹਰਚੰਦ ਸਿੰਘ ਭੁੱਲਰ ਦੀ ਹੀ ਨਹੀਂ, ਬਾਕੀ ਜਿਹੜੇ ਨਾਲ ਹੋਣਗੇ ਲੋਕ ਜਾਂ ਉਹਨਾਂ ਦੇ ਜਿਨ੍ਹਾਂ ਦੇ ਨਾਲ ਲੈਣ ਦੇਣ ਸੀ ਜਾਂ ਪੈਸੇ ਇਨਵੈਸਟਮੈਂਟ ਕਿੱਥੇ ਹੋਏ ਨੇ, ਉਹ ਸਾਰੀ ਸੀਬੀਆਈ ਕੋਲ ਡਿਟੇਲ ਪਹੁੰਚ ਚੁੱਕੀ ਹੈ। ਫਿਰ ਉਹਨਾਂ ਵਾਸਤੇ ਵੀ ਜਿਹੜੀਆਂ ਮੁਸ਼ਕਲਾਂ ਵੱਧ ਗਈਆਂ ਨੇ।
ਇਹਦਾ ਮਤਲਬ ਇੱਕ ਗੱਲ ਤੇ ਸਾਫ਼ ਹੋ ਗਈ ਏ, ਸੀਬੀਆਈ ਨੂੰ ਕੁਝ ਇਹੋ ਜਿਹਾ ਡਾਕੂਮੈਂਟ ਜਾਂ ਇਹੋ ਜਿਹੇ ਦਸਤਾਵੇਜ਼ ਲੱਭੇ ਹੈਗੇ ਨੇ ਜਿਹਦੇ ਵਿੱਚ ਈਡੀ ਦੀ ਜਿਹੜੀ ਐਂਟਰੀ ਸੀ ਉਹਦੀ ਉਹਦਾ ਹੋਣਾ ਲਾਜ਼ਮੀ ਸੀਗਾ।
ਨਹੀਂ, ਜਦੋਂ ਐਡੇ ਵੱਡੇ ਬਣੇ, ਜਦੋਂ ਸੌ ਕਰੋੜ ਤੋਂ ਵੱਧ ਪ੍ਰਾਪਰਟੀ ਦਾ ਮਸਲਾ ਆ ਜਾਂਦਾ ਨਾ ਜੀ, ਤੇ ਉਦੋਂ ਈਡੀ ਦੀ ਐਂਟਰੀ ਹੋ ਜਾਂਦੀ। ਸ਼ਾਇਦ ਸੌ ਨਹੀਂ ਕਿ ਇੱਕ ਕਰੋੜ ਦਾ ਹੀ ਹੋਵੇ ਮਸਲਾ, ਤੇ ਸੌ ਕਰੋੜ ਤਾਂ ਬਹੁਤ ਵੱਡੀ ਅਮਾਊਂਟ ਆ। ਜਦੋਂ ਇੱਕ ਕਰੋੜ ਦਾ ਮਸਲਾ ਹੀ ਆ ਜਾਏ ਨਾ, ਉਦੋਂ ਜਿਹੜੀ ਇਹ ਹੋ ਜਾਂਦਾ ਕੇਸ ਰਜਿਸਟਰਡ ਹੋ ਜਾਂਦਾ ਹੈਗਾ। ਔਰ ਖਾਸ ਕਰਕੇ ਹਾਈ ਪ੍ਰੋਫਾਈਲ ਕੇਸ, ਜਦੋਂ ਕੋਈ ਪੋਲੀਟੀਸ਼ਨ ਹੋਵੇ, ਜਦੋਂ ਕੋਈ ਬਿਜ਼ਨਸਮੈਨ ਹੋਵੇ, ਜਦੋਂ ਕੋਈ ਆਫੀਸਰ ਹੋਵੇ, ਤੇ ਈਡੀ ਦੀ ਐਂਟਰੀ ਜਿਹੜੀ ਲਾਜ਼ਮੀ ਤੌਰ ਤੇ ਹੁੰਦੀ ਆ। ਤੇ ਉਹ ਈਡੀ ਨੂੰ ਤੇ ਡਾਕੂਮੈਂਟ ਦੇ ਦੇ, ਇੱਕ ਦੂਜੀ ਏਜੰਸੀ ਇੱਕ ਦੂਜੇ ਨੂੰ ਡਾਕੂਮੈਂਟ ਦਿੰਦੇ ਹੈਗੇ ਨੇ। ਜੇ ਪੰਜਾਬ ਵਿਜੀਲੈਂਸ ਕੇਸ ਰਜਿਸਟਰਡ ਕਰਦੀ ਹੈ ਤੇ ਉਦੋਂ ਵੀ ਈਡੀ ਨੂੰ ਦੇਣੇ ਪੈਂਦੇ ਹੈਗੇ ਨੇ। ਤੇ ਇਸ ਕਰਕੇ ਇਸ ਕੇਸ ਦੇ ਵਿੱਚ ਵੀ ਸੀਬੀਆਈ ਕੋਲ ਉਹਨਾਂ ਨੇ ਰਿਕਾਰਡ ਲੈ ਲਏ, ਜਦ ਪਰਚਾ ਹੀ ਦਰਜ ਕਰ ਦਿੱਤਾ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕਾਨੂੰਨ ਕੀ ਕਹਿੰਦਾ, ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦੀ ਇੱਕ ਵਰਡਿਕਟ ਵੀ ਆਇਆ, ਫੈਸਲਾ ਵੀ ਆਇਆ ਸੀ ਕਿ ਜਦੋਂ ਇਸ ਕੇਸ ਵਿੱਚ ਕਈ ਵੇਲੇ ਜਿਹੜਾ ਈਡੀ ਜੋ ਪਰਚਾ ਦਰਜ ਕਰਦੀ ਆ, ਤੇ ਉਦੋਂ ਇੱਕ ਜੱਜਮੈਂਟ ਆਈ ਸੀ ਕਿ ਦੋਸ਼ੀ ਨੂੰ ਚਲਾਨ ਤੋਂ ਬਾਅਦ ਜੋ ਡਾਕੂਮੈਂਟ 'ਚ ਤੁਸੀਂ ਸਪਲਾਈ ਕਰਦੇ ਹੋ ਅਦਾਲਤ ਦੇ ਵਿੱਚ, ਉਦੋਂ ਜਾ ਕੇ ਤੁਹਾਨੂੰ ਐਫ I R the copy ਮਿਲਦੀ, ਉਸ ਤੋਂ ਪਹਿਲਾਂ ਨਹੀਂ ਮਿਲਦੀ ਹੈਗੀ। ਕਿਉਂਕਿ ਇੱਕ ਫੈਸਲਾ ਆਇਆ ਸੀ ਤਿੰਨ ਜੱਜਾਂ ਦਾ, ਮਤਲਬ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦਾ, ਵਿਜੇ ਮਦਨ ਲਾਲ ਵਰਸਸ ਸਟੇਟ। ਵਿਜੇ ਮਦਨ ਲਾਲ ਇੱਕ ਬਿਜ਼ਨਸਮੈਨ ਸੀ, ਜਿਹੜਾ ਦੋਸ਼ੀ ਸੀ, ਜਿਨ ਦੇ ਖਿਲਾਫ ਇਹ ਕੇਸ ਰਜਿਸਟਰ ਕੀਤਾ ਸੀ, ਉਹਨੇ ਈਡੀ ਦੇ ਕੇਸ ਨੂੰ ਚੈਲੰਜ ਕੀਤਾ ਸੀ, ਪਹਿਲਾਂ ਹਾਈ ਕੋਰਟ ਫਿਰ ਸੁਪਰੀਮ ਕੋਰਟ। ਤੇ ਸੁਪਰੀਮ ਕੋਰਟ ਦੇ ਤਿੰਨ ਜੱਜ, ਤਿੰਨਾਂ ਜੱਜਾਂ ਦਾ ਮਤਲਬ ਬੈਂਚ ਦਾ ਇੱਕ ਫੈਸਲਾ ਸੀ ਕਿ ਅਕਿਊਜ਼ ਨੂੰ, ਦੋਸ਼ੀ ਨੂੰ ਉਦੋਂ ਤੱਕ ਜਿਹੜੀ ਆ ਈ ਸੀ ਆਰ, ਜਿਹੜੀ ਮਤਲਬ ਜਿਹੜੀ ਈਡੀ ਪਰਚਾ ਦਰਜ ਕਰਦੀ ਆ, ਉਦੋਂ ਤੱਕ ਨਹੀਂ ਦਿੱਤਾ ਜਾ ਸਕਦਾ। ਤੇ ਜਦੋਂ ਚਲਾਨ ਪੇਸ਼ ਕੀਤਾ ਗਿਆ ਇਸ ਕੇਸ ਦੇ ਵਿੱਚ ਵਿਜੇ ਮਦਨ ਲਾਲ, ਫਿਰ ਜਾ ਕੇ ਉਹਨੂੰ ਕਾਪੀ ਮਿਲੀ। ਈਡੀ ਦੀਆਂ ਜਿਹੜੀਆਂ ਆਪਣੀਆਂ ਪਾਵਰਾਂ ਨੇ, ਸੀਬੀਆਈ ਦੇ ਆਪਣੇ ਅਧਿਕਾਰ ਨੇ, ਉਹਦੇ ਆਪਣੇ ਰਾਈਟ ਹੈਗੇ ਨੇ ਹਨ। ਤੇ ਇਸ ਕਰਕੇ ਆਹ ਜਿਹੜਾ ਮਸਲਾ ਇਹ ਹੋਰ ਜਿਹੜਾ ਪਚੀਦਾ ਲਾ ਲਓ, ਗੁੰਝਲਦਾਰ ਲਾ ਲਓ, ਜਾਂ ਹਰਚਰਨ ਸਿੰਘ ਭੁੱਲਰ ਤੇ ਉਹਦੇ ਸਾਥੀਆਂ ਵਾਸਤੇ ਮੁਸੀਬਤ ਭਰਿਆ ਲਾ ਲਓ, ਮਤਲਬ ਬਹੁਤ ਹੀ ਇਸ ਮਸਲੇ ਦੇ ਵਿੱਚ ਕਹਿ ਸਕਦੇ ਕਿ ਹਰਚਰਨ ਸਿੰਘ ਭੁੱਲਰ ਨੇ ਬੁਰੀ ਤਰ੍ਹਾਂ ਬੁਰੀ ਤਰ੍ਹਾਂ ਮਤਲਬ ਘੱਟੋ ਘੱਟ ਉਹਨਾਂ ਦੀ ਪੰਜ ਸੱਤ ਸਾਲ ਖੱਜਲ ਖੁਆਰੀ ਹੋਏਗੀ, ਉਹ ਸੀਬੀਆਈ ਦੀ ਵੀ ਅਦਾਲਤਾਂ ਤੱਕ, ਉਹਦੀ ਈਡੀ ਦੀਆਂ ਅਦਾਲਤਾਂ ਦੇ ਵਿੱਚ, ਕਿ ਇਸ ਉਮਰ ਦੇ ਵਿੱਚ ਜਦੋਂ ਉਹਨਾਂ ਦੀ ਉਮਰ ਉਨਾਹਠ ਸਾਲ ਆ, ਅਗਲੇ ਸਾਲ ਉਹਨਾਂ ਸੱਠ ਸਾਲ ਦੇ ਹੋਣਾ, ਤੇ ਤੁਸੀਂ ਅਗਲੇ ਪੰਜ ਸੱਤ ਸਾਲ ਲਾ ਲਓ ਕਿ ਤੁਹਾਨੂੰ ਕੋਰਟ ਕਚਹਿਰੀਆਂ ਤਰੀਕਾਂ ਉਹ ਉਹ ਭੁਗਤਣੀਆਂ ਪੈਣਗੀਆਂ। ਬਾਕੀ ਅੱਗੇ ਕੀ ਫੈਸਲਾ ਆਉਂਦਾ ਅਦਾਲਤਾਂ ਦਾ, ਸੀਬੀਆਈ ਦਾ ਵੱਖਰਾ ਫੈਸਲਾ, ਈਡੀ ਦਾ ਵੱਖਰਾ ਫੈਸਲਾ, ਮਤਲਬ ਔਖੇ ਦਿਨ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਸ਼ੁਰੂ ਹੋ ਚੁੱਕੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਸਿਰਫ ਹਰਚਰਨ ਸਿੰਘ ਭੁੱਲਰ ਨਹੀਂ, ਉਹ ਉਹਨਾਂ ਦਾ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ, ਸਾਕ ਸੰਬੰਧੀ ਤੇ ਜਿਹੜੇ ਉਹਨਾਂ ਦੇ ਭਾਈਵਾਲ ਜਾਂ ਜਿੱਥੇ ਬਿਜ਼ਨਸਮੈਨ, ਉਹ ਸਾਰੇ ਹੁਣ ਸਫਰ ਕਰਨਗੇ। ਮਤਲਬ ਕਹਿੰਦੇ ਨਾ ਕਿ ਲਾਲਚ ਬੁਰੀ ਬਲਾ। ਹਾਲਾਂਕਿ ਤੁਹਾਡੇ ਘਰੋਂ ਇੰਨੀ ਅਮਾਊਂਟ ਜਾਂ ਤੁਸੀਂ ਜ਼ਮੀਨ ਸ਼ੋਅ ਕਰ ਸਕਦੇ ਹੋ ਕਿ ਆਹ ਜਿਹੜੀ ਪ੍ਰਾਪਰਟੀ, ਆਹ ਜਿਹੜੀ ਜ਼ਮੀਨ ਮੈਂ ਉਦੋਂ ਲਈ, ਪਰ ਇੱਕ ਜਿਹੜਾ ਲਿਮਟ ਆਫੀਸਰ ਦੀ ਹੁੰਦੀ ਨਾ, ਉਹ ਇੰਨੀ ਜ਼ਿਆਦਾ ਨਹੀਂ ਹੁੰਦੀ ਕਿ ਤੁਹਾਡੇ ਕੋਲ ਘਰ ਇੰਨਾ ਪੈਸਾ ਪਿਆ, ਤੁਸੀਂ ਕਿੰਨੀਆਂ ਦੁਕਾਨਾਂ ਲੈ ਲਈਆਂ। ਵਿਜੀਲੈਂਸ ਹੀ ਕਹਿ ਰਹੀ ਵੀਹ ਦੁਕਾਨਾਂ ਨੇ, ਉਹ ਵੀ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ, ਤੇ ਸੀਬੀਆਈ ਕਹਿੰਦੀ ਪੰਜਾਹ। ਉਹ ਕਿਵੇਂ ਪ੍ਰਾਪਰਟੀ ਬਣੀ ਹੈ ਨਾ, ਕਿਵੇਂ ਇੰਨੀ ਜਾਇਦਾਦ ਕਿਵੇਂ ਬਣ ਗਈ ਹੈਗੀ, ਉਹ ਜਿਹੜੀ ਇਹਨਾਂ ਨੂੰ ਜਿਹੜੀ ਸਾਬਤ ਕਰਨੀ ਬਹੁਤ ਹੀ ਔਖੀ ਹੋਏਗੀ। ਬਾਕੀ ਦੇਖਦੇ ਹਾਂ ਕਿ ਜਦੋਂ ਅਦਾਲਤਾਂ ਦੇ ਵਿੱਚ ਸ਼ੁਰੂ ਹੋਊਗੇ ਕੇਸ, ਉਦੋਂ ਕੀ ਕੁਝ ਬਾਹਰ ਨਿਕਲਦਾ।